<caniser> तो है से मैं हीरो अगे कर लाने मेनु थोड़ी खिच कहना तो थड़ी को थले लिया थप्पड़ मार दिता मेरे ना पेन बड़ा कुछ बोलिया जाने मैं उस मेरी ਆਛਾ ਲੀ ਆਂਦੇ ਆਈ ਕਿ ਮੈਂ ਤੂੰ ਮਾਤਾ ਨਾਲ ਸਾਡੀ ਭੂਆ ਨਾਲ ਕਿਉਂ ਇਤਰਾ ਗਾਣਾ ਹੋਇ ਇਹਦੇ ਨਾਲ ਨਿਕਚਾ ਮਾਰ ਦਿੱਤੀ ਮੈਂ ਉੱਥੇ ਹੀ ਟੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਤੁਸੀਂ ਮੇਰੀ ਗਾਥਾ ਮੇਰਾ ਪੁੱਤ ਵਰਗਾ ਟੋਕੀ ਟੋਕ ਕੇ ਮੇਰੇ ਸਾਹਮਣੇ ਮਰੂਲ ਨੇ ਸੀਨ ਕਰਾ ਕੀ ਵਗਰੀ ਬੰਦਾ ਮਾਰਿਆ बहुत मेरे सामने मारना मैं मर जा मास्त बहुत मेरे को ना कुछ बगाने प्यो सि ਉਹ ਮੇਰੇ ਹਸਬੰਡ ਆਪਣੇ ਘਰ ਨੂੰ ਆ ਰਹੇ ਸੀ ਤੇ ਇਹਨਾਂ ਨੇ ਬਾਅਦ ਵਿੱਚ ਮੈਨਾਂ ਨੂੰ ਫੋਨ ਕੀਤਾ ਮੈਂ ਘਰ ਆ ਜਾਏ ਘਰੇ ਆਏ ਆ ਤੇ ਉਹ ਕਿਤੇ ਮੁੰਡਾ ਕਿਤੇ ਪਿੱਛੇ ਹੀ ਐ ਨਾ ਮਾਤਾ ਹੀ ਨਾ ਹੁਣ ਲੜਦਾ ਆਉਂਦਿਆ ਸੀ ਤੇ ਇਹ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਉਹਨੂੰ ਕਹਿੰਦਾ ਕਿ ਕੌਣ ਆ ਤੂੰ ਇਹਨਾਂ ਨੇ ਕਿਹਾ ਕਿ ਕੌਣ ਆ ਤੂੰ ਤੇ ਉਹ ਕਹਿੰਦੇ ਕਿ ਮੈਂ ਤੇ ਪਾਈ ਆਪਣੇ ਘਰ ਜਾਣਿਆ ਤੂੰ ਕੌਣ ਆ ਬਸ ਇੰਨੀ ਗੱਲ ਹੀ ਇਹਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ ਤੂੰ ਬਦਮਾਸ਼ ਆ ਮੇਰੇ ਘਰ ਹਸਬੰਡ ਨੂੰ ਕਹਿੰਦੇ ਨਾਲ ਹੀ ਕਿਚ ਖੱਟ ਕੇ ਮਾਰਨ ਲੱਪਿਆ ਛੁਰੀਆਂ ਮਾਰਨ ਲੱਪਿਆ ਮੈਨੂੰ ਵੀ ਕੁੱਟਿਆ ਮੈਨੂੰ ਵੀ ਥੱਪੜ ਥੱਪੜ ਮਾਰੇ ਬਾਦ ਵਿੱਚ ਉਹਨੇ ਮੇਰੀ ਚੈਨ ਵੀ ਫੋਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨੇ ਨਾ ਮੇਰੇ ਬੱਚੇ ਨੂੰ ਵੀ ਮਾਰਿਆ ਦੇਖੋ ਇਹ ਵੀ ਬਲੱਡ ਲੱਗਾ ਹੋਇਆ ਹੈ ਫਿਰ ਮੈਨੂੰ ਨਾਲ ਹੀ ਛੱਟਾ ਮਾਰ ਕੇ ਨਾ ਚੱਲ ਗਿਆ ਦੌੜ ਗਿਆ ਫਿਰ ਮੈਂ ਆਪਣੇ ਹਸਬੰਦ ਨੂੰ ਪਛਾਣ ਲਾ ਪਈ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੇ ਚਲ ਗਿਆ ਕੀ ਨਾ ਰਹਿ ਅਰुण ਕੁਮਾਰ ਇਹ ਕਿਹਦੇ ਗੱਲ ਇਹ ਕੋਈ 7:30 ਵਜੇ ਦੀ ਗੱਲ ਹੈ ਹਸਪਤਾਲ ਕਿਹੜੇ ਵੇਲੇ ਹਸਪਤਾਲ ਹਾਂਜੀ ਉਹਨਾਂ ਨਾਲ ਹੀ ਲੰਦੇ ਮੈਮ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਹੇ ਆਂ ਸਾਡੇ ਕੁਛਾਂ ਮੈਂ 6:30 ਵਜੇ ਮਰੀਜ਼ ਅਰुण ਕੁਮਾਰ son of ਰਕੇਸ਼ ਕੁਮਾਰ اسلامਾਬਾਦ ਮੰਨ ਲਿਜੋ ਆਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ ਇੱਥੇ ਕਿੰਨੇ ਕੁ ਉਹਦੇ ਸਾਡਾ ਕਿੰਨੇ ਲੱਗਿਆ ਜੀ ਕਿਨੇ ਕੱਟ ਲੱਗੇ ਕੱਟ ਪੰਜ ਕੱਟ ਲੱਗੇ ਨੇ ਕੱਟ ਮੋਸਟਲੀ ਸਰਫੇਸ਼ੀਅਲ ਨੇ ਕੋਈ ਡੀਪ ਕੱਟ ਨਹੀਂ ਹੈਗਾ ਪੇਸ਼ੈਂਟ ਸਟੇਬਲ ਹੈ ਜੀ